ਇੱਕ ਮਾਂ ਜਿਸ ਨੇ ਆਪਣਾ ਪੁੱਤਰ ਖੋ ਦਿੱਤਾ, ਆਪਣਾ ਰਾਜ ਭਾਗ ਵਾਰਿਆ, ਆਪਣੀ ਸਿੱਖੀ ਵੀ ਗਵਾ ਬੈਠੀ, ਪਰ ਕਦੇ ਹਾਰ ਨਹੀਂ ਮੰਨੀ। ਇੱਕ ਕਹਾਣੀ ਹੈ ਇੱਕ ਦਲੇਰ ਸਿੱਖ ਰਾਣੀ ਦੀ, ਜਿਸ ਨੇ ਅੰਗਰੇਜ਼ਾਂ ਦੀ ਨੀਂਹ ਹਿਲਾ ਦਿੱਤੀ ਸੀ। ਕਿਸ ਤਰ੍ਹਾਂ ਇੱਕ ਮਾਂ ਆਪਣੇ ਪੁੱਤਰ ਨੂੰ ਤੇਰਾਂ ਸਾਲ ਬਾਅਦ ਮਿਲੀ ਅਤੇ ਉਸ ਪਹਿਲੀ ਮੁਲਾਕਾਤ ਵਿੱਚ ਪੁੱਤਰ ਦੇ ਅਪਣਾਏ ਈਸਾਈ ਧਰਮ ਨੂੰ ਛਡਵਾ ਕੇ ਸਿੱਖੀ ਸਰੂਪ ਧਾਰਨ ਕਰਵਾ ਦਿੱਤਾ। ਮੈਂ ਗੱਲ ਕਰ ਰਿਹਾ ਹਾਂ ਬੜੀ ਸਿਆਣੀ, ਤਿੱਖਣ ਬੁੱਧੀ ਦੀ ਮਾਲਕ, ਦਲੇਰ ਅਤੇ ਸਿੱਖ ਰਾਜ ਲਈ ਅਖੀਰ ਤੱਕ ਸੰਘਰਸ਼ ਕਰਨ ਵਾਲੀ ਮਹਾਰਾਣੀ ਜਿੰਦ ਕੌਰ ਦੀ। ਸਿੱਖ ਸਾਮਰਾਜ ਦੀ ਸਥਾਪਤੀ ਫੁੱਲਾਂ ਦੀ ਸੇਜ ਤੇ ਨਹੀਂ ਹੋਈ, ਸਗੋਂ ਇਸ ਦੀ ਸਥਾਪਨਾ ਲਈ ਸਿੱਖ ਸ਼ਾਸਕਾਂ ਨੇ ਦੁਸ਼ਮਣਾਂ ਨੂੰ ਲੋਹੇ ਦੇ ਚਣੇ ਚਬਵਾਏ ਸਨ। ਰਾਜ ਵਿਸਥਾਰ ਲਈ ਸਿੱਖ ਸ਼ਾਸਕ ਹਮੇਸ਼ਾ ਯਤਨਸ਼ੀਲ ਰਹੇ ਅਤੇ ਅੰਤ ਛੋਟੀਆਂ-ਛੋਟੀਆਂ ਮਿਸਲਾਂ ਤੋਂ ਉੱਭਰੇ ਇੱਕ ਸੁਤੰਤਰ ਰਾਜ ਨੂੰ ਸਥਾਪਿਤ ਕਰਨ ਵਿੱਚ ਕਾਮਯਾਬੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਪੈਰ ਚੁੰਮੇ, ਜਿਸ ਦੇ ਰਾਜ ਪ੍ਰਬੰਧ ਦਾ ਜ਼ਿਕਰ ਅੱਜ ਵੀ ਪੂਰੀ ਸ਼ਿੱਦਤ ਨਾਲ ਲਿਆ ਜਾਂਦਾ ਹੈ। ਜਿੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀ ਸੱਸ ਦੀ ਸਰਪ੍ਰਸਤੀ ਸੀ, ਉੱਥੇ ਹੀ ਮਹਾਰਾਣੀ ਜਿੰਦ ਕੌਰ ਨੇ ਵੀ ਰਣਜੀਤ ਸਿੰਘ ਦੇ ਰਾਜ ਪ੍ਰਬੰਧ ਵਿੱਚ ਅਹਿਮ ਭੂਮਿਕਾ ਨਿਭਾਈ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਹੀ ਕੁੱਤੇਖਾਨੇ ਵਿੱਚ ਨੌਕਰੀ ਕਰਦੇ ਮੰਨਾ ਸਿੰਘ ਔਲਖ ਦੀ ਪੁੱਤਰੀ ਜਿੰਦ ਕੌਰ ਦਾ ਜਨਮ ਅਠਾਰਾਂ ਸੌ ਸਤਾਰਾਂ ਈਸਵੀ ਵਿੱਚ ਗੁਜਰਾਂਵਾਲੇ ਦੇ ਪਿੰਡ ਚਾਹੜ ਵਿੱਚ ਹੋਇਆ ਸੀ। ਜਿੰਦ ਕੌਰ ਦੇ ਸੁਹੱਪਣ ਤੋਂ ਪ੍ਰਭਾਵਿਤ ਹੋ ਕੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਛੱਤੀ ਵਿੱਚ ਆਪਣੀ ਉਮਰ ਦੇ ਆਖਰੀ ਪੜਾਅ ਵਿੱਚ ਉਸ ਨਾਲ ਵਿਆਹ ਕਰਵਾ ਕੇ ਉਸ ਨੂੰ ਆਮ ਔਰਤ ਤੋਂ ਮਹਾਰਾਣੀ ਬਣਾ ਦਿੱਤਾ। ਬੜੀ ਸਿਆਣੀ, ਤੀਖਣ ਬੁੱਧੀ ਦੀ ਮਾਲਕ, ਦਲੇਰ ਅਤੇ ਸਿੱਖ ਰਾਜ ਲਈ ਅਖੀਰ ਤੱਕ ਸੰਘਰਸ਼ ਕਰਨ ਵਾਲੀ ਔਰਤ ਹੋਣ ਕਾਰਨ ਮਹਾਰਾਣੀ ਦਾ ਖਿਤਾਬ ਇਸ ਨੂੰ ਮਿਲਿਆ। ਮਹਾਰਾਣੀ ਜਿੱਥੇ ਸੁਹੱਪਣ ਦਾ ਮੁਜੱਸਮਾ ਸੀ, ਉੱਥੇ ਦੂਰ ਅੰਦੇਸ਼ ਅਤੇ ਦਲੇਰ ਔਰਤ ਵੀ ਸੀ। ਅਠਾਰਾਂ ਸੌ ਅਠੱਤੀ ਈਸਵੀ ਨੂੰ ਮਹਾਰਾਣੀ ਜਿੰਦ ਕੌਰ ਨੇ ਸਿੱਖ ਸਲਤਨਤ ਦੇ ਆਖਰੀ ਵਾਰਸ ਮਹਾਰਾਜਾ ਦਲੀਪ ਸਿੰਘ ਨੂੰ ਜਨਮ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ ਛੋਟੀ ਉਮਰ ਵਿੱਚ ਸੋਲਾਂ ਸਤੰਬਰ ਅਠਾਰਾਂ ਸੌ ਤਰਤਾਲੀ ਈਸਵੀ ਵਿੱਚ ਲਹਿਣਾ ਸਿੰਘ ਵੱਲੋਂ ਰਾਜਗੱਦੀ ਤੇ ਬਿਠਾ ਦਿੱਤਾ ਗਿਆ, ਜਿਸ ਦੀ ਸਰਪ੍ਰਸਤੀ ਮਹਾਰਾਣੀ ਜਿੰਦ ਕੌਰ ਨੇ ਕੀਤੀ। ਕੇਂਦਰ ਨਾਲ ਜਿੱਥੇ ਮਹਾਰਾਜਾ ਦਲੀਪ ਸਿੰਘ ਦੇ ਵਿਰੋਧੀ ਸਰਗਰਮ ਸਨ, ਉੱਥੇ ਅੰਗਰੇਜ਼ ਵੀ ਆਪਣੀ ਸਾਮਰਾਜ ਦੇ ਵਿਸਥਾਰ ਲਈ ਯਤਨ ਕਰਨ ਲੱਗੇ। ਇਸ ਦੇ ਫਲਸਰੂਪ ਅਠਾਰਾਂ ਸੌ ਪੰਤਾਲੀ ਈਸਵੀ ਵਿੱਚ ਪਹਿਲਾ ਸਿੱਖ ਐਂਗਲੋ ਯੁੱਧ ਹੋਇਆ।
ਭਾਵੇਂ ਇਸ ਵਿੱਚ ਸਿੱਖ ਫੌਜ ਬੜੀ ਬਹਾਦਰੀ ਨਾਲ ਲੜੀ, ਪਰ ਕੁਝ ਵਿਸ਼ਵਾਸਘਾਤੀਆਂ ਕਾਰਨ ਭੈਰੋਵਾਲ ਦੀ ਸੰਧੀ ਕਰਨੀ ਪਈ। ਇਸ ਅਨੁਸਾਰ ਮਹਾਰਾਜਾ ਦਲੀਪ ਸਿੰਘ ਨੂੰ ਨਾਬਾਲਗ ਹੋਣ ਕਰਕੇ ਉਸ ਦਾ ਸ਼ਾਸਨ ਅੰਗਰੇਜ਼ੀ ਰੈਜ਼ੀਡੈਂਟ ਨੂੰ ਦੇ ਦਿੱਤਾ ਗਿਆ ਤੇ ਮਹਾਰਾਣੀ ਜਿੰਦਾ ਨੂੰ ਸਰਪ੍ਰਸਤੀ ਤੋਂ ਹਟਾ ਕੇ ਇੱਕ ਲੱਖ ਪੰਜਾਹ ਹਜ਼ਾਰ ਸਾਲਾਨਾ ਪੈਨਸ਼ਨ ਲਗਾ ਦਿੱਤੀ ਗਈ। ਇਸ ਨੂੰ ਬਾਅਦ ਵਿੱਚ ਘਟਾ ਕੇ ਅਠਤਾਲੀ ਹਜ਼ਾਰ ਅਤੇ ਫਿਰ ਬਾਰਾਂ ਹਜ਼ਾਰ ਉੱਤੇ ਕਰ ਦਿੱਤਾ ਗਿਆ। ਅੰਗਰੇਜ਼ਾਂ ਵੱਲੋਂ ਅਜਿਹਾ ਕਰਨ ਦਾ ਮੁੱਖ ਮਕਸਦ ਮਹਾਰਾਣੀ ਜਿੰਦਾ ਨੂੰ ਪੰਜਾਬ ਦੀ ਰਾਜਨੀਤੀ ਤੋਂ ਬਾਹਰ ਕਰਨਾ ਸੀ। ਲਗਾਤਾਰ ਵਧੀਕੀਆਂ ਹੋਣ ਕਾਰਨ ਮਹਾਰਾਣੀ ਆਪਣੇ ਵਿਸ਼ਵਾਸਯੋਗ ਸਾਥੀਆਂ ਨਾਲ ਅੰਗਰੇਜ਼ਾਂ ਵਿਰੁੱਧ ਗਤੀਵਿਧੀਆਂ ਕਰਦੀ ਰਹੀ। ਸੋਲਾਂ ਮਈ ਅਠਾਰਾਂ ਸੌ ਅੜਤਾਲੀ ਈਸਵੀ ਨੂੰ ਇੱਕ ਕੈਦੀ ਦੇ ਰੂਪ ਵਿੱਚ ਮਹਾਰਾਣੀ ਜਿੰਦਾ ਨੂੰ ਪੰਜਾਬ ਤੋਂ ਬਨਾਰਸ ਭੇਜ ਦਿੱਤਾ ਗਿਆ, ਕਿਉਂਕਿ ਅੰਗਰੇਜ਼ਾਂ ਨੇ ਦੇਖ ਲਿਆ ਸੀ ਕਿ ਮਹਾਰਾਣੀ ਜਿੰਦਾ ਪੰਜਾਬ ਵਿੱਚ ਰਹਿ ਕੇ ਕਦੀ ਵੀ ਸਾਡੇ ਖਿਲਾਫ ਬਗਾਵਤ ਕਰ ਸਕਦੀ ਹੈ। ਸਰ ਜੌਨ ਲਾਰੈਂਸ ਨੇ ਇਸੇ ਲਈ ਲਿਖਿਆ ਸੀ ਕਿ ਮਹਾਰਾਣੀ ਜਿੰਦਾ ਦਾ ਦੋਵੇਂ ਦੇਸ਼ਾਂ ਭਾਰਤ ਅਤੇ ਇੰਗਲੈਂਡ ਵਿੱਚ ਰਹਿਣਾ ਖਤਰਨਾਕ ਹੈ। ਭਾਰਤ ਵਿੱਚ ਰਹੀ ਤਾਂ ਜ਼ਰੂਰ ਕੋਈ ਬਗਾਵਤ ਖੜੀ ਕਰੇਗੀ ਤੇ ਜੇ ਇੰਗਲੈਂਡ ਵਿੱਚ ਗਈ ਤਾਂ ਉਹ ਦਲੀਪ ਸਿੰਘ ਦੀ ਸੋਚਣੀ ਉੱਤੇ ਬੁਰਾ ਅਸਰ ਪਾਏਗੀ। ਲਾਰਡ ਐਲਨਬਰੋ ਨੇ ਡਿਊਕ ਆਫ ਵੈਲਿੰਗਟਨ ਨੂੰ ਲਿਖਿਆ ਸੀ ਕਿ ਬਾਲਕ ਦਲੀਪ ਸਿੰਘ ਦੀ ਮਾਂ ਮਰਦਾਂ ਵਾਲੀ ਦਲੇਰੀ ਰੱਖਣ ਵਾਲੀ ਔਰਤ ਹੈ। ਜਨਵਰੀ ਅਠਾਰਾਂ ਸੌ ਛਿਆਲੀ ਵਿੱਚ ਲਾਰਡ ਡਲਹੌਜ਼ੀ ਨੇ ਵੀ ਲਿਖਿਆ ਸੀ ਕਿ ਮਹਾਰਾਣੀ ਜਿੰਦਾ ਇੱਕ ਐਸੀ ਸ਼ਖਸੀਅਤ ਹੈ ਜਿਸ ਵਿੱਚ ਤਿੱਖੀ ਅਤੇ ਡੂੰਘੀ ਸੂਝ ਹੈ, ਉਸ ਨੂੰ ਪੰਜਾਬ ਤੋਂ ਦੂਰ ਹੀ ਰੱਖਿਆ ਜਾਏ। ਅੰਗਰੇਜ਼ੀ ਸਾਮਰਾਜ ਦਾ ਵਿਰੋਧ ਕਰਨ ਦੀ ਸਜ਼ਾ ਵਜੋਂ ਮਹਾਰਾਣੀ ਨੂੰ ਅਠਾਰਾਂ ਸੌ ਉਣੰਜਾ ਈਸਵੀ ਨੂੰ ਦੇਸ਼ ਨਿਕਾਲਾ ਦੇ ਕੇ ਚਿਨਾਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ। ਸਖਤ ਪਹਿਰੇ ਹੋਣ ਦੇ ਬਾਵਜੂਦ ਮਹਾਰਾਣੀ ਮੰਗਲ ਨਾਂ ਦੀ ਦਾਸੀ ਦੀ ਮਦਦ ਨਾਲ ਸੇਵਾਦਾਰਨੀ ਦੇ ਭੇਸ ਵਿੱਚ ਕਿਲ੍ਹੇ ਵਿੱਚੋਂ ਭੱਜਣ ਵਿੱਚ ਸਫਲ ਹੋ ਗਈ। ਕਈ ਦਿਨ ਜੰਗਲਾਂ ਵਿੱਚ ਔਕੜਾਂ ਦਾ ਸਾਹਮਣਾ ਕਰਦਿਆਂ ਮਹਾਰਾਣੀ ਨੇਪਾਲ ਪੁੱਜ ਕੇ ਨੇਪਾਲ ਦੇ ਰਾਜੇ ਜੰਗ ਬਹਾਦਰ ਕੋਲ ਗਈ। ਸਾਰੀ ਵਿਥਿਆ ਦੱਸਣ ਤੇ ਰਾਜੇ ਨੇ ਉਸ ਨੂੰ ਰਹਿਣ ਲਈ ਘਰ ਕੁਝ ਨੌਕਰ ਅਤੇ ਮਾਇਕ ਸਹਾਇਤਾ ਵੀ ਦਿੱਤੀ। ਮਹਾਰਾਣੀ ਆਪਣੇ ਪੁੱਤਰ ਦੇ ਵਿਯੋਗ ਵਿੱਚ ਰੋਂਦੀ ਰਹਿੰਦੀ ਤੇ ਆਪਣੀਆਂ ਅੱਖਾਂ ਦੀ ਰੋਸ਼ਨੀ ਗਵਾ ਬੈਠੀ। ਉਧਰ ਮਹਾਰਾਜਾ ਦਲੀਪ ਸਿੰਘ ਨੂੰ ਮਾਂ ਤੋਂ ਵੱਖ ਕਰਕੇ ਰਾਜਗੱਦੀ ਤੋਂ ਉਤਾਰ ਦਿੱਤਾ ਗਿਆ। ਅੰਗਰੇਜ਼ਾਂ ਨੇ ਆਪਣੀ ਸਰਪ੍ਰਸਤੀ ਹੇਠ ਉਸ ਨੂੰ ਇੰਗਲੈਂਡ ਭੇਜ ਦਿੱਤਾ। ਉੱਥੇ ਉਸਨੇ ਆਪਣਾ ਧਰਮ ਤਬਦੀਲ ਕਰਕੇ ਈਸਾਈ ਧਰਮ ਅਪਣਾ ਲਿਆ। ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਆਪਣੀ ਮਾਂ ਦੇ ਜਿਉਂਦੇ ਹੋਣ ਦਾ ਪਤਾ ਲੱਗਾ ਤਾਂ ਉਹ ਆਪਣੀ ਮਾਂ ਨੂੰ ਮਿਲਣ ਲਈ ਭਾਰਤ ਆਇਆ, ਪਰ ਉਸ ਨੂੰ ਪੰਜਾਬ ਵਿੱਚ ਆਉਣ ਤੋਂ ਰੋਕ ਦਿੱਤਾ ਗਿਆ। ਨੇਪਾਲ ਦੇ ਰਾਜੇ ਜੰਗ ਬਹਾਦਰ ਨੇ ਮਾਂ ਪੁੱਤਰ ਦੇ ਮਿਲਾਪ ਵਾਸਤੇ ਅੰਗਰੇਜ਼ ਸਰਕਾਰ ਨੂੰ ਚਿੱਠੀ ਲਿਖੀ। ਅੰਗਰੇਜ਼ਾਂ ਨੇ ਮਿਲਣ ਦੀ ਆਗਿਆ ਤਾਂ ਦੇ ਦਿੱਤੀ, ਪਰ ਸ਼ਰਤ ਰੱਖੀ ਗਈ ਕਿ ਉਹ ਕਲਕੱਤੇ ਵਿੱਚ ਇੱਕ ਦੂਜੇ ਨੂੰ ਮਿਲ ਸਕਦੇ ਹਨ। ਜਨਵਰੀ ਅਠਾਰਾਂ ਸੌ ਇਕਾਹਠ ਵਿੱਚ ਦਲੀਪ ਸਿੰਘ ਇੰਗਲੈਂਡ ਤੋਂ ਕਲਕੱਤੇ ਆ ਗਿਆ। ਜਿੰਦ ਕੌਰ ਵੀ ਤੇਰਾਂ ਸਾਲ ਬਾਅਦ ਆਪਣੇ ਪੁੱਤਰ ਨੂੰ ਮਿਲਣ ਲਈ ਕਲਕੱਤੇ ਪਹੁੰਚ ਗਈ।
ਕਲਕੱਤੇ ਸਪੈਨਿਸ਼ ਹੋਟਲ ਵਿੱਚ ਮਾਂ ਪੁੱਤਰ ਦਾ ਮਿਲਾਪ ਹੋਇਆ। ਪੁੱਤਰ ਦੇ ਵਿਛੋੜੇ ਵਿੱਚ ਵਿਰਲਾਪ ਕਰਦੀ ਮਹਾਰਾਣੀ ਜਿੰਦ ਕੌਰ ਦੀ ਅੱਖਾਂ ਦੀ ਰੌਸ਼ਨੀ ਜਾ ਚੁੱਕੀ ਸੀ। ਉਸਨੇ ਪੁੱਤਰ ਨੂੰ ਗਲਵੱਕੜੀ ਵਿੱਚ ਲੈ ਕੇ ਪਿਆਰ ਕੀਤਾ। ਆਪਣੇ ਪੁੱਤਰ ਨੂੰ ਪਿਆਰ ਕਰਦੀ ਮਹਾਰਾਣੀ ਦਾ ਹੱਥ ਜਦੋਂ ਦਲੀਪ ਸਿੰਘ ਦੇ ਸਿਰ ਉੱਪਰ ਗਿਆ ਤੇ ਜਦੋਂ ਸਿਰ ਉੱਤੇ ਜੂੜੇ ਅਤੇ ਪੱਗ ਦੀ ਥਾਂ ਉੱਤੇ ਕੱਟੇ ਹੋਏ ਕੇਸ ਹੱਥ ਵਿੱਚ ਆਏ ਤਾਂ ਮਹਾਰਾਣੀ ਜਿੰਦ ਕੌਰ ਦੀਆਂ ਮਾਨੋ ਇੱਕਦਮ ਧਾਹਾਂ ਨਿਕਲ ਗਈਆਂ ਤੇ ਦਲੀਪ ਸਿੰਘ ਨੂੰ ਆਖਣ ਲੱਗੀ, ਪੁੱਤ ਮੇਰੇ ਸਿਰ ਦਾ ਸੁਹਾਗ ਚਲਾ ਗਿਆ, ਮੇਰਾ ਸਾਰਾ ਰਾਜ ਭਾਗ ਚਲਾ ਗਿਆ ਤੇ ਅਨੇਕਾਂ ਦੁੱਖ ਦਰਦ ਝੱਲਣੇ ਪਏ। ਮੈਂ ਇਹ ਸਾਰਾ ਕੁਝ ਜਰ ਲਿਆ, ਪਰ ਤੇਰੇ ਸਿਰ ਉੱਤੇ ਆਪਣੀ ਹੱਥੀਂ ਜੂੜਾ ਕਰਿਆ ਕਰਦੀ ਸੈਂ ਤੇ ਅੱਜ ਤੇਰੇ ਸਿਰ ਤੇ ਜੂੜਾ ਤੇ ਪੱਗ ਵੱਜੀ ਵੇਖਣਾ ਚਾਹੁੰਦੀ ਆਂ। ਮਹਾਰਾਣੀ ਰੋਂਦੀ ਹੋਈ ਕਹਿਣ ਲੱਗੀ, ਹੇ ਮੇਰੀਏ ਕਿਸਮਤੇ, ਤੂੰ ਮੇਰੇ ਨਾਲ ਇਹ ਕੀ ਧਰੋਹ ਕਮਾਇਆ ਏ? ਤੂੰ ਮੇਰੇ ਸਿਰ ਦਾ ਸਾਈਂ, ਸਾਰਾ ਰਾਜ ਭਾਗ ਤੇ ਮੇਰਾ ਪੰਜਾਬ ਮੇਰੇ ਕੋਲੋਂ ਖੋਹ ਲਿਆ, ਮੇਰਾ ਪੁੱਤਰ ਵੀ ਮੇਰੇ ਕੋਲੋਂ ਵਿਛੋੜ ਦਿੱਤਾ ਤੇ ਹੁਣ ਅੱਜ ਤੂੰ ਮੇਰੀ ਜਾਨ ਤੋਂ ਪਿਆਰੀ ਸਿੱਖੀ ਵੀ ਮੇਰੇ ਕੋਲੋਂ ਖੋਹ ਲਈ ਐ। ਇਹ ਦਿਨ ਦਿਖਾਉਣ ਤੋਂ ਪਹਿਲਾਂ ਤੂੰ ਮੈਨੂੰ ਮਾਰ ਕਿਉਂ ਨਹੀਂ ਦਿੱਤਾ? ਆਪਣੀ ਮਾਤਾ ਦਾ ਸਿੱਖੀ ਪ੍ਰਤੀ ਪਿਆਰ ਅਤੇ ਜਜ਼ਬਾ ਦੇਖ ਕੇ, ਉਸ ਕੋਲੋਂ ਸਿੱਖੀ ਦੀਆਂ ਕਥਾ ਕਹਾਣੀਆਂ ਸੁਣ ਕੇ ਮਹਾਰਾਜਾ ਦਲੀਪ ਸਿੰਘ ਨੇ ਸਿੱਖੀ ਸਰੂਪ ਧਾਰਨ ਕਰ ਲਿਆ। ਮਹਾਰਾਣੀ ਜਿੰਦਾ ਦੀ ਸਿੱਖਿਆ ਦਾ ਦਲੀਪ ਸਿੰਘ ਉੱਤੇ ਜੋ ਅਸਰ ਹੋਇਆ, ਉਸ ਨੂੰ ਦੇਖ ਕੇ ਦਲੀਪ ਸਿੰਘ ਦੀ ਪਾਲਣਾ ਕਰਨ ਵਾਲੀ ਲੇਡੀ ਲੋਗਨ ਨੂੰ ਇਹ ਗੱਲ ਕਹਿਣੀ ਪਈ ਕਿ ਮਹਾਰਾਣੀ ਜਿੰਦਾ ਨੇ ਕੁਝ ਚਿਰ ਵਿੱਚ ਹੀ ਮਹਾਰਾਜਾ ਦੀ ਅੰਗਰੇਜ਼ੀ ਅਤੇ ਈਸਾਈ ਵਾਤਾਵਰਨ ਵਾਲੀ ਪਰਵਰਿਸ਼ ਤੇ ਹੂੰਝਾ ਫੇਰ ਕੇ ਰੱਖ ਦਿੱਤਾ। ਕਲਕੱਤੇ ਤੋਂ ਵਾਪਸ ਜਾਣ ਸਮੇਂ ਦਲੀਪ ਸਿੰਘ ਆਪਣੀ ਮਾਂ ਨੂੰ ਆਪਣੇ ਨਾਲ ਹੀ ਇੰਗਲੈਂਡ ਲੈ ਗਿਆ, ਪਰ ਉੱਥੇ ਮਾਂ ਪੁੱਤਰ ਨੂੰ ਇਕੱਠੇ ਨਾ ਰਹਿਣ ਦਿੱਤਾ ਗਿਆ। ਦਲੀਪ ਸਿੰਘ ਨੂੰ ਲੰਡਨ ਵਿੱਚ ਰੱਖਿਆ ਗਿਆ ਤੇ ਜਿੰਦ ਕੌਰ ਨੂੰ ਕੈਂਸਿੰਗਟਨ ਵਿੱਚ ਰੱਖਿਆ ਗਿਆ। ਮਹਾਰਾਣੀ ਜਿੰਦ ਕੌਰ ਨੇ ਆਪਣੇ ਪੁੱਤਰ ਦਲੀਪ ਸਿੰਘ ਨੂੰ ਆਖਿਆ, ਪੁੱਤਰ, ਜਦੋਂ ਮੈਂ ਮਰ ਗਈ ਤਾਂ ਮੇਰਾ ਸਰੀਰ ਇੱਥੋਂ ਲਿਜਾ ਕੇ ਮੇਰੇ ਸਿਰ ਦੇ ਸਾਈਂ ਮਹਾਰਾਜਾ ਰਣਜੀਤ ਸਿੰਘ ਦੇ ਚਰਨਾਂ ਵਿੱਚ ਰੱਖ ਦੇਵੀਂ ਤੇ ਮੇਰਾ ਸੰਸਕਾਰ ਵੀ ਉੱਥੇ ਹੀ ਕਰਨਾ। ਵੇਖੀਂ ਕਿਤੇ ਮੇਰਾ ਇੱਥੇ ਸੰਸਕਾਰ ਕਰਕੇ ਮੇਰੇ ਸਰੀਰ ਦੀ ਮਿੱਟੀ ਇਸ ਨਿਰਦਈ ਜ਼ਾਲਮਾਂ ਦੀ ਮਿੱਟੀ ਵਿੱਚ ਨਾ ਮਿਲਾ ਦੇਵੀਂ। ਮਹਾਰਾਣੀ ਜਿੰਦਾ ਦੀ ਇੱਕ ਅਗਸਤ ਅਠਾਰਾਂ ਸੌ ਤਰੇਹਠ ਈਸਵੀ ਨੂੰ ਕੈਂਸਿੰਗਟਨ ਲੰਡਨ ਵਿਖੇ ਮੌਤ ਹੋ ਗਈ ਤੇ ਉਸ ਦੇ ਮ੍ਰਿਤਕ ਸਰੀਰ ਨੂੰ ਆਰਜ਼ੀ ਤੌਰ ਤੇ ਕੈਂਸਰ ਰਕੀਨ ਕਬਰਿਸਤਾਨ ਵਿੱਚ ਰੱਖਿਆ ਗਿਆ। ਦਲੀਪ ਸਿੰਘ ਨੂੰ ਆਪਣੀ ਮਾਂ ਦਾ ਸਰੀਰ ਭਾਰਤ ਲਿਆਉਣ ਦੀ ਮਨਜ਼ੂਰੀ ਛੇ ਮਹੀਨੇ ਬਾਅਦ ਇਸ ਸ਼ਰਤ ਤੇ ਮਿਲੀ ਕਿ ਤੂੰ ਇਸ ਦਾ ਸੰਸਕਾਰ ਪੰਜਾਬ ਵਿੱਚ ਨਹੀਂ ਕਰ ਸਕਦਾ। ਦਲੀਪ ਸਿੰਘ ਆਪਣੀ ਮਾਤਾ ਦੀ ਮ੍ਰਿਤਕ ਦੇਹ ਲੈ ਕੇ ਮੁੰਬਈ ਪਹੁੰਚ ਗਿਆ ਅਤੇ ਨਾਸਿਕ ਵਿੱਚ ਨਰਮਦਾ ਦਰਿਆ ਦੇ ਕੰਢੇ ਤੇ ਆਪਣੀ ਮਾਂ ਦਾ ਸੰਸਕਾਰ ਕਰਕੇ ਵਾਪਸ ਮੁੜ ਗਿਆ। ਮਹਾਰਾਜਾ ਦਲੀਪ ਸਿੰਘ ਦੀ ਲੜਕੀ ਸ਼ਹਿਜ਼ਾਦੀ ਬੰਬਾ ਦਾ ਜਨਮ ਉਨੱਤੀ ਸਤੰਬਰ ਅਠਾਰਾਂ ਸੌ ਉਣਹੱਤਰ ਈਸਵੀ ਨੂੰ ਲੰਡਨ ਵਿੱਚ ਹੋਇਆ। ਵਿਆਹ ਤੋਂ ਬਾਅਦ ਉਸਨੇ ਆਪਣੀ ਰਿਹਾਇਸ਼ ਸਿੱਖ ਰਾਜ ਦੀ ਰਾਜਧਾਨੀ ਲਾਹੌਰ ਵਿਖੇ ਗੁਲਜ਼ਾਰ ਨਾਮੀ ਬੰਗਲੇ ਵਿੱਚ ਕਰ ਲਈ।
ਉਸਨੇ ਆਪਣੀ ਦਾਦੀ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਹੋਇਆਂ ਜਿੰਦ ਕੌਰ ਦੀ ਨਾਸਿਕ ਵਿੱਚ ਬਣੀ ਸਮਾਧ ਨੂੰ ਪੁੱਟ ਕੇ ਉਸ ਵਿੱਚੋਂ ਅਸਥੀਆਂ ਕੱਢ ਕੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਕੋਲ ਲਿਆ ਦੱਬੀਆਂ। ਇਸ ਤਰ੍ਹਾਂ ਜੋ ਕੰਮ ਮਹਾਰਾਜਾ ਦਲੀਪ ਸਿੰਘ ਨਾ ਕਰ ਸਕਿਆ, ਉਸ ਕੰਮ ਨੂੰ ਉਸ ਦੀ ਧੀ ਨੇ ਪੂਰਾ ਕੀਤਾ। ਇਸ ਤਰ੍ਹਾਂ ਇੱਕ ਸੰਘਰਸ਼ਮਈ ਜ਼ਿੰਦਗੀ ਜਿਉਣ ਵਾਲੀ ਦਲੇਰ ਔਰਤ ਦਾ ਅੰਤ ਹੋ ਗਿਆ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।